Welcome ਹੈ ਜੀ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਟਰਾਲੀਆਂ ਬਿਨਾਂ ਜੈਕ ਤੋਂ ਤੇ ਇੱਕ ਟਰੈਕਟਰ ਸੇਲ ਵਾਸਤੇ ਲੈ ਕੇ ਆਏ। ਤਿੰਨੇ ਸੰਦਾਂ ਦੀ ਸਾਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੇ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਖੇਤੀ ਮਸ਼ੀਨਰੀ ਦੀ ਐਡ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਇੱਕ ਦੋ ਦਿਨਾਂ ਦੇ ਅੰਦਰ ਅੰਦਰ ਐਡ ਲੱਗ ਜੂਗੀ। WhatsApp number ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਹੁਣ ਗੱਲ ਕਰੀਏ ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹ ਸੋਲਾਂ ਸਾਢੇ ਛੇ ਦੀ ਆ, ਬਿਨਾਂ ਜੈਕ ਤੋਂ ਹੈਵੀ ਟਰਾਲੀ ਆ ਤੇ ਵੀਰਾਂ ਦਾ ਏਰੀਆ ਹੈਗਾ ਜੀ ਤਰਨ ਤਾਰਨ। ਤੇ ਟਾਇਰ ਚੌਂਕੜਾ ਟਾਇਰ ਬੇਦਾਗ ਨੇ, ਰਿਮ ਵਗੈਰਾ ਹੈਵੀ ਲੱਗੇ ਹੋਏ ਨੇ ਤੇ ਹਿੱਸਾ ਵੀ ਬਿਲਕੁਲ ਚੰਗਾ। ਹੈਵੀ ਟਰਾਲੀ ਆ, ਟਾਇਰ ਵਗੈਰਾ ਵਧੀਆ ਕੰਮ ਦਿੰਦੇ ਨੇ, ਵਿੱਡ ਉੱਪਰ ਲੱਗਿਆ ਹੋਇਆ ਜੀ। ਤੇ ਵੀਰਾਂ ਦੁਆਰਾ ਜਿਹੜਾ ਰੇਟ ਰੱਖਿਆ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਮੱਛੀ ਗਾਟਾ। ਮੋਬਾਇਲ ਨੰਬਰ ਨੋਟ ਕਰ ਲਓ, ਪਚਾਨਵੇਂ ਜ਼ੀਰੋ ਬਾਰਾਂ ਤਿਰਾਸੀ ਅੱਠ ਸਤਾਈ। ਇਸ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਟਰਾਲੀ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਜੇ ਕੋਈ ਜਾਣਕਾਰੀ ਰਹਿ ਗਈ, ਤੁਸੀਂ ਵੀਰ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਰੇਟ ਦੇ ਵਿੱਚੋਂ ਮੌਕੇ ਤੇ ਹਲਕਾ ਫੁਲਕਾ ਮਾਣ ਤਾਣ ਹੋ ਜਾਂਦਾ। ਤੇ ਬਾਕੀ ਅੱਗੇ ਜਿਹੜਾ ਆਪਣੇ ਹੁਣ ਆਏਗਾ ਜੀ ਟਰੈਕਟਰ ਸੇਲ ਵਾਸਤੇ, ਪ੍ਰੀਤ ਟਰੈਕਟਰ ਆ ਸੱਠ ਉਣੰਜਾ, ਸੱਠ ਉਣੰਜਾ ਪ੍ਰੀਤ ਦਾ ਟਰੈਕਟਰ ਆ ਤੇ ਕੰਡੀਸ਼ਨ ਵਗੈਰਾ ਬਿਲਕੁਲ ਚੰਗੀ ਪਈ ਆ, ਟਾਇਰ ਵਗੈਰਾ ਵੀ ਚੰਗੇ ਪਏ ਆ, ਸੱਤਰ ਤੋਂ ਅੱਸੀ ਪਰਸੈਂਟ ਟਾਇਰ ਪਏ ਨੇ। ਇੰਜਣ, ਗੇਅਰ, ਲਿਫਟ ਦਾ ਤੁਸੀਂ ਵਾਹ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ ਜੀ। ਕੋਈ ਵੀ ਮਸ਼ੀਨਰੀ ਆਪਦੀ ਪੂਰੀ ਤਸੱਲੀ ਤੇ ਖਰੀਦਿਆ ਕਰੋ। ਇਹ ਗਿਆਰਾਂ ਮਾਡਲ ਆ ਜੀ ਤੇ ਟਾਇਰ ਹੈਗੇ ਅੱਸੀ ਪਰਸੈਂਟ। ਬਾਕੀ ਟਰੈਕਟਰ ਕਿਤੋਂ ਵੀ ਕੋਈ ਰੰਗ ਪੇਂਟ ਨਹੀਂ ਹੋਇਆ, ਨਾਲ ਦਾ ਰੰਗ ਆ, ਟਾਇਰ ਵਗੈਰਾ ਚੰਗੇ ਆ, ਕੋਈ ਬਲੋ ਬਲਾ ਹੈ ਨਹੀਂ ਗੀ। ਡਿਮਾਂਡ ਜਿਹੜੀ ਟਰੈਕਟਰ ਦੀ ਇਹਦੀ ਰੱਖੀ ਹੋਈ ਹੈ ਵੀਰਾਂ ਦੁਆਰਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਦੋ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਮਿਲ ਜੂ, ਬਾਕੀ ਮਾਣ ਤਾਣ ਵੀਰ ਫੁੱਲ ਕਰਨਗੇ, ਮੌਕੇ ਤੇ ਘੱਟ ਹੋ ਜਾਂਦਾ ਹੁੰਦਾ ਰੇਟ। ਗਿਆਰਾਂ ਮਾਡਲ ਦਾ ਤੇ ਸੱਠ ਉਣੰਜਾ ਇਹ ਟਰੈਕਟਰ ਆ ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ, ਪਚਾਸੀ ਦੋ ਪਚਾਸੀ ਪੈਂਹਠ ਇੱਕ ਤਿਰਾਸੀ। ਇਹ ਸੱਠ ਹਾਰਸ ਪਾਵਰ ਦੇ ਵਿੱਚ ਟਰੈਕਟਰ ਆ ਤੇ ਡਬਲ ਕਲੱਚ ਦੇ ਵਿੱਚ ਪੂਰਾ ਚੰਗਾ ਟਰੈਕਟਰ ਆ ਤੇ ਦੇਖ ਸਕਦੇ ਹੋ ਤੁਸੀਂ ਪਾਵਰ ਸਟੀਅਰਿੰਗ ਆ ਜੀ, ਇਹ ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ ਤੇ ਪਟਿਆਲੇ ਏਰੀਏ ਦੇ ਵਿੱਚ ਖੜਾ। ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਸੰਪਰਕ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।
ਅੱਗੇ ਗਿਆਰਾਂ ਫੁੱਟੀ ਟਰਾਲੀ ਹੈ ਜੀ, ਬਿਨਾਂ ਜੈਕ ਤੋਂ, ਦੋ ਹਜ਼ਾਰ ਛੇ ਮਾਡਲ, ਜਗਰਾਵਾਂ ਦੀ ਬਣੀ ਹੈ ਜੀ। ਫੁੱਲ ਭਾਰੀ ਟਰਾਲੀ ਬਣੀ ਆ, ਫੁੱਲ ਹੈਵੀ ਗਾਡਰ ਨੇ, ਫੁੱਲ ਵਧੀਆ ਚੰਗੇ ਟਾਇਰ ਨੇ, ਚਾਦਰ ਚੂਦਰ ਬਹੁਤ ਮੋਟੀ ਲੱਗੀ ਹੋਈ ਹੈ ਜੀ। ਪੂਰਾ ਵਜਨ ਆ, ਬਿਲਕੁਲ ਸਾਫ਼ ਹੈ, ਕਿਤੇ ਜਰ ਵਗੈਰਾ ਵੀ ਨਹੀਂ ਹੈਗੀ, ਪੁਰਾਣੇ ਲੋਹੇ ਦੀ ਬਣੀ ਆ। ਜਿਹੜੇ ਵੀਰ ਪੁਰਾਣੀ ਟਰਾਲੀ ਖਰੀਦਣਾ ਚਾਹੁੰਦੇ ਹੋ, ਵੀਰ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਾਈ ਤੇਰਾਂ ਦੋ ਸੌ ਅਠੱਤੀ ਤੇ ਤੁਸੀਂ ਸੰਪਰਕ ਕਰਕੇ ਇਹ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਾਇਰ ਵਗੈਰਾ ਚੰਗੇ, ਹਿੱਸਾ ਵੀ ਚੰਗਾ, ਜਗਰਾਵਾਂ ਦੀ ਬਣੀ ਹੈ ਜੀ, ਪੁਰਾਣੀ ਟਰਾਲੀ ਆ।